ਹਾਂਜੀ ਸਾਥੀਓ, ਅੱਜ ਆਪਾਂ ਇਕੱਠੇ ਹੋਏ ਆ ਜੀ ਜਿਹੜਾ ਸ਼ੰਕਰ ਤੋਂ ਢੇਰ ਨੂੰ ਰੋਡ ਜਾਂਦਾ ਆ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸ਼ੰਕਰ ਦਾ ਇੱਕ ਗੰਦੇ ਨਾਲੇ ਨਾਲੇ ਵਾਲਾ ਪਾਣੀ ਆ ਜੀ, ਜਿਹੜਾ ਅਕਸਰ ਹੀ ਸੜਕ ਭਰ ਜਾਂਦੀ ਹੈ ਤੇ ਆਪਣੇ ਨਾਲ ਕੁਝ ਕਿਸਾਨ ਆਗੂ ਵੀ ਖੜ੍ਹੇ ਆ। ਸੋ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਆਪਾਂ ਪਹਿਲਾਂ ਵੀ ਤਸਵੀਰਾਂ ਦਿਖਾ ਲਈਆਂ ਕਿ ਜਿਹੜਾ ਇੱਥੇ ਇੱਕ ਬੰਨ੍ਹ ਲਗਾਇਆ ਗਿਆ। ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਵੰਤ ਸਿੰਘ, ਪਿੰਡ ਕੋਟਲਾ ਜੰਗਾ, ਲੱਖੋਵਾਲ ਯੂਨੀਅਨ, ਜ਼ਿਲ੍ਹਾ ਮੀਤ ਪ੍ਰਧਾਨ ਜਲੰਧਰ।
ਅ, ਸਰ, ਸਕੂਲ ਦੇ ਮੈਨੇਜਮੈਂਟ ਵੱਲੋਂ ਤੁਹਾਡੇ ਉੱਤੇ ਜਿਹੜੇ ਦੋਸ਼ ਲਗਾਏ ਗਏ ਕਿ ਤੁਸੀਂ ਸੜਕ ਦੇ ਵਿੱਚ ਜਿਹੜਾ ਇੱਕ ਬੰਨ੍ਹ ਲਗਾਇਆ ਗਿਆ, ਜਿਹਦੇ ਕਰਕੇ ਜਿਹੜਾ ਪਾਣੀ ਆ ਸ਼ੰਕਰ ਦੇ ਗੰਦੇ ਨਾਲੇ ਦਾ ਉਹ ਸੜਕ ਵਿੱਚ ਆਉਂਦਾ ਔਰ ਪਿੱਛੇ ਸਕੂਲ ਵੱਲ ਨੂੰ ਜਾਂਦਾ। ਸਰ, ਕੀ ਕਹਿਣਾ ਚਾਹੋਗੇ ਇਸ ਮਾਮਲੇ 'ਚ?
ਨਹੀਂ, ਉਹ ਬੰਨ੍ਹ ਨੀਗਾ ਜੀ, ਉਹ ਇੱਕ ਰੈਂਪ ਟਾਈਪ ਅਸੀਂ ਬਣਾਇਆ ਆ। ਜਿ ਇੱਥੋਂ ਸ਼ੰਕਰ ਦੀ ਜ਼ਮੀਨ ਖਤਮ ਹੋ ਜਾਂਦੀ, ਅੱਗੇ ਢੇਰੀਆਂ ਤੇ ਸਿਆਣੀ ਵਾਲੇ ਪਿੰਡ ਦੀ ਜ਼ਮੀਨ ਸ਼ੁਰੂ ਹੋ ਜਾਂਦੀ ਆ। ਇਹ ਸੜਕ ਮੰਡੀ ਬੋਰਡ ਦੀ ਆ, ਸ਼ੰਕਰੋਂ ਢੇਰੀਆਂ ਆਉਂਦੀ ਆ। ਇਹ ਸੜਕ ਦੇ ਵਿੱਚ ਵਿੱਚ ਪਾਣੀ ਆ ਕੇ ਤੇ ਗਾਹਾਂ ਢੇਰੀਆਂ ਪਹੁੰਚ ਜਾਂਦਾ ਹੈ। ਅਸੀਂ ਜਿੱਥੇ ਸਾਡੀ ਹੱਦ ਆ ਸਿਆਣੀ ਵਾਲ ਤੇ ਢੇਰੀਆਂ ਦੀ ਤੇ ਸ਼ੰਕਰ ਦੀ ਹੱਦ ਖਤਮ ਹੋ ਜਾਂਦੀ, ਉੱਥੇ ਇੱਕ ਰੈਂਪ ਬਣਾਤਾ ਸੀ ਸੜਕ 'ਚ ਉਹਦੇ ਤਿੰਨ ਚਾਰ ਮਹੀਨੇ ਤੋਂ ਪਹਿਲਾਂ। ਉਹਦੇ ਉੱਪਰ ਦੀ ਗੱਡੀਆਂ, ਮੋਟਰਸਾਈਕਲ, ਸਾਈਕਲ ਸਾਰਾ ਕੁਛ ਲੰਘਦਾ ਆ। ਪੰਦਰਾਂ ਫੁੱਟ ਘੱਟੋ ਘੱਟ ਚੌੜਾ ਸੀ ਤੇ ਤਿੰਨ ਫੁੱਟ ਉੱਚਾ ਸੀ ਕਿ ਪਾਣੀ ਅੱਗੇ ਨਾ ਆਵੇ, ਸਿਰਫ ਪਾਣੀ ਰੋਕਿਆ ਸੀਗਾ। ਔਰ ਅੱਜ ਕੀ ਹੋਇਆ ਕਿ ਇਹ ਸ਼ੰਕਰ ਪਿੰਡ ਦੇ ਕੁਛ ਆ ਕੇ ਪਤਵੰਤੇ ਸੱਜਣ ਜੇਸੀਬੀ ਲਿਆ ਕੇ ਤੇ ਉਹਨੂੰ ਰੈਂਪ ਨੂੰ ਪੱਟ ਰਿਹਾ ਸੀ ਕਿ ਪਾਣੀ ਅਸੀਂ ਗਾਂਹ ਤੋੜਨਾ ਹੈ, ਤੇ ਅਸੀਂ ਉਹਨੂੰ ਰੋਕਦੇ ਹਾਂ ਕਿ ਸ਼ੰਕਰ ਦਾ ਪਾਣੀ ਢੇਰੀਆਂ ਪਿੰਡ ਦੇ ਵਿੱਚ ਅਸੀਂ ਨਹੀਂ ਪੈਣ ਦੇਣਾ। ਹਾਲਾਂਕਿ ਜੇ ਇਹ ਢੇਰੀਆਂ ਪਿੰਡ ਦਾ ਪਾਣੀ ਸ਼ੰਕਰ ਵੱਲ ਨੂੰ ਜਾਂਦਾ ਹੋਵੇ ਤੇ ਇਹ ਕੀ ਗੱਲ ਉੱਧਰ ਪੈ ਲੈਣ ਦੇਣਗੇ? ਇਸੇ ਤੋਂ ਅਸੀਂ ਇਹ ਬੰਨ੍ਹ ਰੈਂਪ ਜਿਹੜਾ ਆਪਦਾ ਹਟਾਉਣ ਤੋਂ ਰੋਕਦੇ ਆ ਇਹਨਾਂ ਨੂੰ, ਤੇ ਇਹ ਕਹਿੰਦੇ ਅਸੀਂ ਅੱਜ ਰੈਂਪ ਹਟਾ ਕੇ ਜਾਣਾ, ਪਾਣੀ ਢੇਰੀਆਂ ਵੱਲ ਨੂੰ ਤੋੜ ਕੇ ਜਾਣਾ। ਅਸੀਂ ਇਹ ਢੇਰੀਆਂ ਵੱਲ ਨੂੰ ਪਿੰਡ ਪਾਣੀ ਨਹੀਂ ਆਉਣ ਜਾਂਦਾ। ਸੱਤ ਛੱਪੜ ਆ ਅਸੀਂ ਕਹਿੰਦੇ ਸੁਣਿਆ ਸ਼ੰਕਰ ਪਿੰਡ ਦੇ ਵਿੱਚ ਕਾਗਜ਼ਾਂ ਦੇ, ਤੇ ਸੱਤੇ ਛੱਪੜ ਤੂੰ ਪੂਰ ਕੇ ਕਿਸੇ 'ਚ ਪਾਰਕਾਂ ਬਣਾਈਆਂ, ਕਿਸੇ 'ਚ ਕੁਛ ਬਣਾਇਆ, ਤੇ ਪਾਣੀ ਸਾਰਾ ਇੱਕ ਬਰਸਾਤੀ ਨਾਲਾ ਆ ਜੀ ਬਾਰਾਂ ਕਰਮਾਂ ਚੌੜਾ, ਉਹ ਬਰਸਾਤੀ ਨਾਲੇ ਦੇ ਵਿੱਚ ਪਾਣੀ ਛੱਡ ਦਿੱਤਾ ਸਾਰਾ। ਤੇ ਜਿਹੜਾ ਬਰਸਾਤੀ ਨਾਲਾ ਵੀ ਜਿੱਥੋਂ ਸਿਆਣੀ ਵਾਲ ਦੀ ਜ਼ਮੀਨ ਸ਼ੁਰੂ ਹੁੰਦੀ ਆ, ਉੱਥੇ ਆ ਕੇ ਬਰਸਾਤੀ ਨਾਲਾ ਕਾਗਜ਼ਾਂ ਦੇ ਵਿੱਚ ਰਿਕਾਰਡ ਦੇ ਵਿੱਚ ਹੈ ਨਹੀਂ ਗਾ, ਸਿਰਫ ਇਹ ਸ਼ੰਕਰ ਦੀ ਹੱਦ ਦੇ ਨਾਲ ਨਾਲ ਇੱਥੋਂ ਤੱਕ ਹੀ ਆਉਂਦਾ ਆ। ਤੇ ਉਦੋਂ ਅੱਗੇ ਪਾਣੀ ਬਰਸਾਤੀ ਨਾਲੇ ਤੋਂ ਓਵਰ ਹੋ ਕੇ ਤੇ ਪਿੰਡ ਢੇਰੀਆਂ ਦੇ ਵਿੱਚ ਸੜਕੇ ਸੜਕ ਜਿਹੜੀ ਮੰਡੀ ਬੋਰਡ ਦੀ ਸੜਕ ਪੱਕੀ ਬਣੀ, ਸੜਕੇ ਪੈ ਕੇ ਢੇਰੀਆਂ ਪਿੰਡ 'ਚ ਚੱਲ ਜਾਂਦਾ। ਔਰ ਦੋਨੋਂ ਪਾਸੇ ਸਾਡੀਆਂ ਫਸਲਾਂ, ਅਸੀਂ ਨਾਜ ਫਸਲ ਵੀ ਨਾਜ਼ੁਕ ਲਾਉਂਦੇ, ਆਲੂ ਲਾਉਂਦੇ ਆ, ਤੇ ਆਲੂ ਸਾਡੇ ਪਿਛਲੀ ਵਾਰੀ ਵੀ ਇੱਥੇ ਬਰਬਾਦ ਹੋ ਗਏ, ਪਾਣੀ ਟੁੱਟ ਟੁੱਟ ਕੇ ਪੈ ਗਏ। ਐਤਕੀ ਫਿਰ ਆਲੂ ਲਾਉਣ ਦੀ ਦਸ ਤਿਆਰੀ ਆ ਪੂਰੀ ਜੀ, ਪਹਿਲੀ ਅਕਤੂਬਰ ਤੋਂ ਆਲੂਆਂ ਦੀ ਲਵਾਈ ਸ਼ੁਰੂ ਆ। ਅਸੀਂ ਪੰਜ ਸੱਤ ਦਿਨ ਦੀ ਸਾਡੇ ਇਹ ਇਹ ਸੜਕ ਦੇ ਦੋ ਬੰਨੀ ਛੇ ਖੇਤ ਦੀ ਇੱਕ ਲੰਬਾਈ ਮੇਰੇ ਪਲਾਟ ਦੀ ਤੇ ਤਿੰਨ ਖੇਤ ਦੀ ਇੱਕ ਲੰਬਾਈ ਆ। ਉਹਦੇ ਦੋਨੋਂ ਪਾਸੇ ਅਸੀਂ ਆਲੂ ਲਾਉਣੇ, ਸਾਡੇ ਤਾਂ ਆਲੂ ਫੇਰ ਬਰਬਾਦ ਹੋ ਜਾਣੇ ਆ। ਇਸ ਤੋਂ ਅਸੀਂ ਕਹਿੰਦੇ ਹਾਂ ਕਿ ਆ ਇਹਨੂੰ ਬੰਨ੍ਹ ਨੂੰ ਜਿਹੜਾ ਰੈਂਪ ਆ ਬੰਨ੍ਹ ਨੀਗਾ, ਉਹਨੂੰ ਤੋੜਿਆ ਨਾ ਜਾਵੇ, ਪਿੱਛੇ ਕੋਈ ਛੱਪੜ ਡੂੰਘੇ ਕਰਕੇ ਉਹਦੇ ਵਿੱਚ ਪਾਣੀ ਪਾਇਆ ਜਾਵੇ। ਹਾਂਜੀ, ਇੰਨਾ ਹੀ ਸਾਡਾ ਬਿਆਨ ਹੈ।
ਸਰ, ਸਕੂਲ ਦਾ ਮੈਨੇਜਮੈਂਟ ਖੜਾ ਸੀਗਾ, ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਪਾਣੀ ਜ਼ਿਆਦਾ ਆਉਣ ਕਰਕੇ ਜਿਹੜੇ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਕੂਲ ਨੂੰ ਇਸ ਪਾਣੀ ਦੀ ਕੋਈ ਤੰਗੀ ਨਹੀਂ। ਜਿਹੜੀ ਸਕੂਲ ਨੂੰ ਇੱਥੋਂ ਦੋ ਤਿੰਨ ਸੌ ਮੀਟਰ ਪਿੱਛੋਂ ਸੜਕ ਮੁੜ ਜਾਂਦੀ, ਉੱਥੇ ਪਾਣੀ ਨਹੀਂ ਜਾਂਦਾ। ਜੇ ਹਮ ਕਹੋ ਵੀ ਇਹ ਜਿਹੜਾ ਬੰਨ੍ਹ ਲਾਇਆ ਤਾਂ ਪਿੱਛੇ ਸੜਕ ਭਰ ਜਾਂਦੀ ਆ ਪਾਣੀ ਦੀ, ਉਹਦੇ ਵਿੱਚ ਦੀ ਬੈਨ ਨਹੀਂ ਲੰਘਦੀ ਇਹਨਾਂ ਦੀ ਸਕੂਲ ਦੀ। ਤੇ ਜੇ ਪਾਣੀ ਅੱਗੇ ਛੱਡਣਗੇ ਉਸੇ ਸੜਕ ਦੇ ਢੇਰੀਆਂ ਤੋਂ ਹੀ ਬੈਨ ਆਉਣੀ ਆ, ਫਿਰ ਸੜਕ 'ਚ ਤਾਂ ਮੂਹਰੇ ਫਿਰ ਪਾਣੀ ਰਹਿਣਾ, ਉਹਦਾ ਹੱਲ ਤਾਂ ਫਿਰ ਨਹੀਂ ਹੋਇਆ। ਜੇ ਚਾਹੇ ਚਾਹੇ ਪਾਣੀ ਉਹ ਸ਼ੰਕਰ ਵਾਲੇ ਪਾਸੇ ਖੜਾ, ਚਾਹੇ ਉਹ ਢੇਰੀਆਂ ਪਿੰਡ ਨੂੰ ਜਾ ਕੇ ਲੱਗ ਜਾਵੇ, ਬੈਨ ਤਾਂ ਫਿਰ ਵੀ ਇਸੇ ਪਾਣੀ ਵਿੱਚ ਦੀ ਜਾਣੀ ਹੈ।
ਸਰ, ਕੀ ਇਸ ਸੰਬੰਧੀ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ? ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਕਿਸਾਨ ਆਗੂ ਵੀ ਆ, ਕੀ ਪ੍ਰਸ਼ਾਸਨ ਨੇ ਕੋਈ ਤੁਹਾਡੀ ਸੁਣਵਾਈ ਨਹੀਂ ਕੀਤੀ ਇਸ ਮਾਮਲੇ ਵਿੱਚ?
ਹਾਂਜੀ, ਅਸੀਂ ਪਿਛਲੇ ਸਾਲ ਕਰੀਬ ਜਨਵਰੀ ਦੇ ਵਿੱਚ ਇਹ ਜਦੋਂ ਪਾਣੀ ਜ਼ਿਆਦਾ ਸੀ, ਆਲੂਆਂ ਨੂੰ ਸਾਡਾ ਨੁਕਸਾਨ ਹੁੰਦਾ ਸੀ, ਅਸੀਂ ਧਰਨਾ ਲਾਉਣ ਦਾ ਸ਼ੰਕਰ ਪਿੰਡ ਦੇ ਵਿੱਚ ਸਵੇਰ ਦਾ ਪ੍ਰੋਗਰਾਮ ਇਹ ਲਿਖਿਆ ਸੀ। ਸ਼ਾਮ ਨੂੰ ਸੀ I D ਵਾਲਿਆਂ ਨੂੰ ਸਾਡੇ ਪ੍ਰਧਾਨ ਜੀ ਨੇ, ਜਸਵੰਤ ਸਿੰਘ ਸਿੰਘਪੁਰ ਦੋਨਾਂ ਲੱਖੋਵਾਲ ਦਾ, ਜ਼ਿਲ੍ਹਾ ਜਲੰਧਰ ਦਾ, ਉਹਨੇ ਕਾਲ ਕੀਤੀ ਕਿ ਅਸੀਂ ਸਵੇਰੇ ਸ਼ੰਕਰ ਅੱਡੇ 'ਚ ਧਰਨਾ ਲਾਉਣਾ। ਉਹਨਾਂ ਨੇ ਸਾਰੇ ਪ੍ਰਸ਼ਾਸਨ ਨੂੰ ਉੱਪਰ ਤੱਕ ਰਿਪੋਰਟ ਕੀਤੀ ਤੇ ਉੱਥੇ ਧਰਨਾ ਲਾਉਣ ਤੋਂ ਪਹਿਲਾਂ ਹੀ ਐਮ ਐਲ ਏ ਬੀਬੀ ਇੰਦਰਜੀਤ ਕੌਰ ਮਾਨ ਬੀ ਡੀ ਓ ਸਾਹਿਬ ਨੂੰ ਲੈ ਕੇ ਪਹੁੰਚ ਗਏ ਸੀ ਕਿ ਧਰਨਾ ਤੁਸੀਂ ਨਾ ਲਾਓ, ਤੁਹਾਡਾ ਮੈਂ ਮਸਲਾ ਹੱਲ ਅਸੀਂ ਕਰਾ ਦਿੰਦੇ। ਉਹਨਾਂ ਆ ਕੇ ਮੌਕਾ ਦੇਖਿਆ ਤੇ ਸਾਨੂੰ ਉਹ ਵਿਸ਼ਵਾਸ ਦਿਵਾ ਕੇ ਗਏ ਸੀਗੇ ਕਿ ਅਸੀਂ ਛੱਪੜ ਡੂੰਘੇ ਕਰਾਂਗੇ ਪਿੰਡ ਦੇ ਤੇ ਪਾਣੀ ਉੱਥੇ ਪਾਵਾਂਗੇ, ਇਹ ਪਾਣੀ ਤੁਹਾਡਾ ਬੰਦ ਕਰਾ ਦਾਂਗੇ ਤੇ ਧਰਨਾ ਕੈਂਸਲ ਕਰ ਦਿਓ। ਅਸੀਂ ਧਰਨਾ ਕੈਂਸਲ ਕਰਤਾ। ਉਸ ਤੋਂ ਬਾਅਦ ਅੱਗੇ ਕਈ ਵਾਰੀ ਜਾ ਕੇ ਐਸ ਡੀ ਐਮ ਸਾਹਿਬ ਨੂੰ ਵੀ ਇਹਦੀਆਂ ਵੀਡੀਓ ਬਣਾ ਕੇ ਦਿੱਤੀਆਂ, ਕਈ ਵਾਰੀ ਪੱਤਰਕਾਰ ਵੀਰਾਂ ਨੇ ਵੀ ਦੂਰੋਂ ਦੂਰੋਂ ਆ ਕੇ ਵੀਡੀਓ ਵੀ ਇਹ ਵਾਇਰਲ ਕੀਤੀਆਂ। ਤੇ ਪਰ ਉਸ ਤੋਂ ਬਾਅਦ ਬੀਬੀ ਇੰਦਰਜੀਤ ਕੌਰ ਮਾਨ ਜੀ ਨੂੰ ਅਸੀਂ ਦੋ ਕੁ ਮਹੀਨੇ ਬਾਅਦ ਫਿਰ ਬੁਲਾਇਆ, ਉਹ ਫਿਰ ਮੌਕਾ ਦੇਖ ਕੇ ਗਏ ਤੇ ਕੋਈ ਮਸਲਾ ਨਹੀਂ ਹੱਲ ਹੋਇਆ ਜੀ। ਇਹ ਦੂਸਰਾ ਸਾਲ ਚੜ੍ਹ ਗਿਆ ਤੇ ਮੂਹਰੇ ਅਸੀਂ ਆਲੂ ਲਾਉਣ ਦਾ ਸੀਜ਼ਨ ਫਿਰ ਆ ਗਿਆ।
ਸਰ, ਜਿਸ ਤਰ੍ਹਾਂ ਦੂਸਰੀ ਧਿਰ ਦੇ ਵੱਲੋਂ ਅੱਜ ਇੱਥੇ ਜਿਹੜਾ ਤੁਸੀਂ ਬੰਨ੍ਹ ਲਿਆ ਇਹਨੂੰ ਪੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰੈਂਪ ਬਣਾਇਆ, ਕਿ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਆਪਸ ਵਿੱਚ ਦੋਨੇ ਧਿਰਾਂ ਜਿਹੜੀ ਉਲਝ ਰਹੀਆਂ, ਜਦ ਕਿ ਪ੍ਰਸ਼ਾਸਨ ਨਾਲ ਇਸ ਮਸਲੇ ਤੇ ਤੁਹਾਨੂੰ ਇਕੱਠੇ ਹੋ ਕੇ ਗੱਲ ਕਰਨੀ ਚਾਹੀਦੀ ਆ, ਕਿਉਂਕਿ ਦੋਨੇ ਹੀ ਪਰੇਸ਼ਾਨ ਹੈ ਧਿਰਾਂ?
ਹਾਂਜੀ, ਉਹ ਤਾਂ ਹੈ ਹੀ ਆ ਜੀ। ਜੇ ਹੁਣ ਸਰਕਾਰ ਇਹਦਾ ਕੋਈ ਮਸਲਾ ਹੱਲ ਨਹੀਂ ਕਰਦੀ ਤੇ ਫਿਰ ਕੰਮ ਤੇ ਅੱਜ ਲੜਾਈ ਝਗੜੇ ਤੱਕ ਹੀ ਪਹੁੰਚਿਆ ਸੀਗਾ। ਉਹ ਕਹਿੰਦੇ ਸੀ ਅਸੀਂ ਬਣਾ ਇਹ ਜਿਹੜਾ ਰੈਂਪ ਚੱਕਣਾ, ਅਸੀਂ ਜਿਨ੍ਹਾਂ ਨੇ ਲਾਇਆ ਸੀ ਕਹਿੰਦੇ ਨਹੀਂ ਚੱਕਣਾ, ਤੇ ਚਲੋ ਹਾਲ ਦੀ ਘੜੀ ਰੁਕਿਆ ਆ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ, ਜਿਹੜੇ ਛੱਪੜ ਡੂੰਘੇ ਕਰਕੇ ਪਿੰਡ 'ਚ ਛੱਪੜਾਂ ਦਾ ਪਾਣੀ ਛੱਪੜਾਂ 'ਚ ਹੀ ਪਾਇਆ ਜਾਵੇ।
ਧੰਨਵਾਦ ਸਰ, ਧੰਨਵਾਦ।